ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Chardikla Time TV, ਮੈਂ ਹਾਂ ਜਗਸੀਰ ਭੁੱਲਰ। ਸਾਡੇ ਨਾਲ ਅੱਜ ਲੋਕ ਸਭਾ ਹਲਕਾ ਬਠਿੰਡਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ gurmeet singh khudian ਮੇਰੇ ਨਾਲ ਰਹੇ ਨੇ। ਇਹਨਾਂ ਨੂੰ ਪੁੱਛਦੇ ਹਾਂ ਇਹ ਸਵੇਰ ਤੋਂ ਕਿਵੇਂ ਸ਼ੁਰੂਆਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ ਖੁੱਡੀਆਂ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ ਭੁੱਲਰ ਸਾਹਿਬ, ਚੜ੍ਹਦੀ ਕਲਾ ਅਦਾਰੇ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ।
ਖੁੱਡੀਆਂ ਸਾਹਿਬ, ਸਵੇਰ ਤੋਂ ਕਿਵੇਂ ਸ਼ੁਰੂਆਤ ਹੁੰਦੀ ਹੈ, ਲੋਕਾਂ ਦਾ ਰੁਝਾਨ ਕਿਹੋ ਜਿਹਾ ਮਿਲ ਰਿਹਾ?
ਵੇਖੋ ਜੀ, ਰਾਤ ਨੂੰ ਪਹਿਲਾਂ ਤਾਂ ਸੌਣ 'ਚ ਹੀ 1:30 ਵੱਜ ਜਾਂਦਾ ਹੈਗਾ, ਸਵੇਰੇ 6 ਕੁ ਵਜੇ ਉੱਠ ਖੜੀਦਾ, ਤਕਰੀਬਨ ਉਦੋਂ ਹੀ ਕੋਈ ਨਾ ਕੋਈ ਮਿੱਤਰ ਪਿਆਰੇ ਆਏ ਖੜ੍ਹੇ ਹੁੰਦੇ ਆ। ਨਹਾ ਧੋ ਕੇ ਸਮਝ ਲਓ ਤਿਆਰ ਹੋ ਕੇ ਬਾਹਰ ਨਿਕਲ ਆਈਦਾ, ਕੋਈ ਮਾੜਾ ਮੋਟਾ ਖਾਣ ਪੀਣ ਕਰਕੇ, ਅਤੇ ਉਸ ਤੋਂ ਬਾਅਦ ਚੱਲ ਸੋ ਚੱਲ ਪਹਿਲਾਂ ਮੇਲ ਮਿਲਾਪ ਹੋਣ ਲੱਗ ਜਾਂਦਾ। ਫਿਰ ਪਿੰਡਾਂ ਦੇ ਜਨ ਸਭਾਵਾਂ ਰੱਖੀਆਂ ਹੁੰਦੀਆਂ, ਕੋਈ ਕਿਤੇ ਕਦੇ ਕਿਸੇ ਇਲਾਕੇ 'ਚ, ਕਦੇ ਕਿਸੇ ਇਲਾਕੇ 'ਚ, ਸੋ ਉਹ ਹੋ ਜਾਂਦੀਆਂ 15-14। ਫਿਰ ਰਾਤ ਨੂੰ ਆ ਕੇ ਫਿਰ ਮੇਲ ਮਿਲਾਪ ਭੈਣ ਭਰਾਵਾਂ ਦਾ, ਕੋਈ ਕਿਸੇ ਨੇ ਸ਼ਾਮਲ ਹੋਣਾ ਹੁੰਦਾ, ਕੋਈ ਕਿਸੇ ਨੂੰ ਮਿਲਾਉਣ ਲਈ ਆ ਜਾਂਦਾ। ਉਹ ਇਸ ਤਰ੍ਹਾਂ ਦਾ ਸਿਲਸਿਲਾ ਚੱਲੀ ਜਾ ਰਿਹਾ ਕੋਈ 1.5 ਕੁ ਮਹੀਨੇ ਤੋਂ, ਅਤੇ ਸੋਹਣਾ ਜਿਹੜਾ ਲੋਕਾਂ ਦਾ ਹੁੰਗਾਰਾ ਮਿਲ ਰਿਹਾ, ਪਰਮਾਤਮਾ ਮਿਹਰ ਕਰੇ।
ਖੁੱਡੀਆਂ ਸਾਹਿਬ, ਲੋਕ ਸਭਾ ਹਲਕਾ ਬਠਿੰਡਾ ਦੇ ਵਿੱਚ 9 ਵਿਧਾਨ ਸਭਾ ਹਲਕੇ ਪੈ ਗਏ, ਹੁਣ ਤਾਈਂ ਕਿੰਨਾ ਕਵਰ ਹੋ ਗਿਆ, ਕਿੱਡੀ ਕੁ ਵੱਡੀ ਚੁਣੌਤੀ ਹੈ ਤੁਸੀਂ?
ਚੁਣੌਤੀ ਬਹੁਤ ਵੱਡੀ ਹੁੰਦੀ ਹੈ, ਲੋਕ ਸਭਾ ਦਾ ਹਲਕਾ ਬਹੁਤ ਵੱਡਾ ਹੋ ਜਾਂਦਾ ਨਾ, ਮੇਰਾ ਖਿਆਲ 600 ਦੇ ਨੇੜੇ ਹੀ ਪਿੰਡ ਪੁੰਡ ਹੋ ਜਾਂਦੇ ਹੋਣੇ ਨਾ, ਔਰ ਵੱਡੇ ਸ਼ਹਿਰ ਵੀ ਪੈ ਗਏ, ਮੰਡੀਆਂ ਵੀ ਪੈ ਗਈਆਂ। ਕੋਸ਼ਿਸ਼ ਕਰ ਰਿਹਾ ਮੈਂ ਸਾਰਿਆਂ ਤੱਕ ਟੱਚ ਕਰਵਾਂ, ਜੇ ਕੋਈ ਰਹਿ ਗਿਆ ਤਾਂ ਉਸ ਤੋਂ ਬਾਅਦ ਵੀ ਗੇੜਾ ਲਾ ਦਿਆਂਗੇ, ਸੱਚੇ ਪਾਤਸ਼ਾਹ ਮਿਹਰ ਕਰੇ।
ਖੁੱਡੀਆਂ ਸਾਹਿਬ, ਸਿਆਸਤ ਦੇ ਬਾਬਾ ਬੋਹੜ ਮੰਨੇ ਜਾਂਦੇ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਲੋਕਾਂ ਨੇ ਤੁਹਾਨੂੰ ਪਿਆਰ ਦੇ ਕੇ ਉਹਨਾਂ ਨੂੰ ਹਰਾ ਕੇ ਤੁਹਾਨੂੰ ਵਿਧਾਨ ਸਭਾ 'ਚ ਭੇਜਿਆ। ਹੁਣ ਉਹਨਾਂ ਦੀ ਨੂੰਹ ਹਰਸਿਮਰਤ ਕੌਰ ਨਾਲ ਚੋਣ ਮੈਦਾਨ 'ਚ ਨੇ, ਤੁਹਾਡਾ ਕਿਹੋ ਜਿਹਾ ਤੁਹਾਨੂੰ ਚੈਲੰਜ ਕੀ ਰਹੂਗਾ?
ਬੀਬਾ ਹਰਸਿਮਰਤ 3 ਵਾਰੀ ਇੱਥੋਂ ਲੋਕ ਸਭਾ ਦੇ ਮੈਂਬਰ ਬਣੇ ਆ। ਲੋਕ ਉਹਨਾਂ ਤੋਂ ਪੁੱਛਦੇ ਆ ਵੀ ਤੁਸੀਂ ਕੀ ਕੁਛ ਕਰ ਸਕੇ ਹੋ, ਤੁਸੀਂ ਕਿਸਾਨਾਂ ਵਾਲੇ ਬਿੱਲ ਕਿਉਂ ਪਾਸ ਕਰਵਾਤੇ, ਇਹ ਗੱਲਾਂ ਉਹਨਾਂ ਨੂੰ ਜਿਹੜੀਆਂ ਔਖ ਵਿੱਚ ਪਾ ਰਹੀਆਂ। ਦੂਜੀ ਗੱਲ, ਬਾਬਾ ਬੋਹੜ ਮੈਂ ਵੀ ਮੰਨਦਾ ਬਹੁਤ ਵੱਡੀ ਸ਼ਖਸੀਅਤ ਸੀ, ਕਿਉਂਕਿ ਲਗਾਤਾਰ 60-65 ਸਾਲ ਰਾਜਨੀਤੀ ਦੇ ਉੱਤੇ ਪ੍ਰਭਾਵ ਛੱਡੀ ਰੱਖਣਾ, 5 ਵਾਰੀ ਪੰਜਾਬ ਦਾ ਚੀਫ ਮਿਨਿਸਟਰ ਬਣਨਾ ਬਹੁਤ ਵੱਡੀ ਗੱਲ। ਪਰ ਜਿਹੜੇ ਇਲਾਕੇ 'ਚ ਉਹ ਰਹਿੰਦੇ ਸਨ ਉਸੇ 'ਚ ਹੀ ਮੈਂ ਰਹਿੰਦਾ ਸੀ, ਮੈਂ ਵੀ ਤੁਰਿਆ ਫਿਰਦਾ ਰਹਿੰਦਾ ਸੀ। ਲੋਕਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲੋਂ ਮੇਰੇ 'ਤੇ ਵੱਡੀ ਕਿਰਪਾ ਕੀਤੀ ਹੈ। ਮੈਂ ਤਾਂ ਹੀ ਸਾਰੇ ਬਠਿੰਡਾ ਹਲਕੇ ਨੂੰ ਵੀ ਇਹ ਬੇਨਤੀ ਕਰਦਾ ਹੁੰਦਾ ਵੀ ਤੁਹਾਡੇ ਲਈ ਮੈਂ ਨਵਾਂ ਜ਼ਰੂਰ, ਪਰ ਜਿਨ੍ਹਾਂ ਲੋਕਾਂ ਨੇ ਮੈਨੂੰ ਪਰਖਿਆ ਸੀ ਤਾਂ ਉਹਨਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਮੁਕਾਬਲੇ 'ਚ ਮੈਨੂੰ ਕੋਈ ਜਿੱਤ ਦਵਾਈ ਹੈ, ਤੁਹਾਨੂੰ ਚੰਗਾ ਲੱਗਿਆ ਹੋਊ, ਕੋਈ ਮੇਰੇ 'ਚ ਥੋੜ੍ਹਾ ਮੋਟਾ ਕੋਈ ਕਣ ਗੁਣ ਹੋਣਾ ਹੀ ਆ।
ਪਹਿਲਾਂ ਵਿਧਾਨ ਸਭਾ ਹਲਕਾ ਲੰਬੀ ਤੋਂ ਤੁਹਾਨੂੰ ਲੋਕਾਂ ਨੇ ਵਿਧਾਨ ਸਭਾ 'ਚ ਭੇਜਿਆ, ਤੁਸੀਂ ਮੁੱਦੇ ਚੱਕਦੇ ਸੀ। ਹੁਣ ਪੂਰੇ ਪੰਜਾਬ ਦੀ ਜ਼ਿੰਮੇਵਾਰੀ ਤੁਹਾਡੇ ਤੇ ਪੈਣ ਜਾ ਰਹੀ ਹੈ। ਕੀ ਮੁੱਦੇ ਹੋਣਗੇ ਜਿਹੜੇ ਪੰਜਾਬ ਦੇ ਤੁਸੀਂ ਲੋਕ ਸਭਾ 'ਚ ਰੱਖੋਗੇ?
ਦੇਖੋ, ਪੰਜਾਬ ਦੇ ਨਾਲ ਹਮੇਸ਼ਾ ਧੱਕਾ ਹੋਇਆ ਗੁਰਦੀਪ ਜੀ। ਸਾਡੇ ਪਾਰਲੀਮੈਂਟ ਦੇ ਮੈਂਬਰਾਂ ਨੂੰ ਪਹਿਲੇ ਦਿਨੋਂ ਚਾਹੀਦਾ ਸੀ ਰਲ ਮਿਲ ਕੇ, ਕਿਸੇ ਵੀ ਪਾਰਟੀਆਂ ਦੇ ਹੁੰਦੇ, ਮੈਂ ਨਹੀਂ ਕਹਿੰਦਾ ਕਿ ਅਸੀਂ ਪੰਜਾਬ ਦੇ ਲੋਕ ਹਾਂ ਤੇ ਪੰਜਾਬ ਦਾ ਹੀ ਖਾਂਦੇ ਹਾਂ, ਪੰਜਾਬ 'ਚ ਪੈਦਾ ਹੋਏ, ਇੱਥੇ ਜੰਮੇ ਪਲੇ ਆ। ਸਾਨੂੰ ਸਾਡਾ ਫਰਜ਼ ਬਣਦਾ ਹੈ ਕਿ ਸਾਡੇ ਨਾਲ ਬਹੁਤ ਕਾਫੀ ਵਿਤਕਰੇ ਹੁੰਦੇ। ਹਾਲਾਂਕਿ ਪੰਜਾਬ ਇਸ ਦੇਸ਼ ਲਈ ਬਹੁਤ ਕੁਝ ਕਰਦਾ, ਜਿੰਨਾ ਅਨਾਜ 'ਚ ਸਾਡਾ ਹਿੱਸਾ ਪੈਂਦਾ, ਭੰਡਾਰ ਭਰਦੇ ਹਾਂ ਅਸੀਂ, ਓਨਾ ਕੋਈ ਸੂਬਾ ਨਹੀਂ ਹੁੰਦਾ। ਫਿਰ ਵੀ ਸਾਡੇ ਨਾਲ ਵਿਤਕਰਾ। ਅਸੀਂ ਸਰਹੱਦ 'ਤੇ ਬੈਠੇ ਹਾਂ, ਇਸ ਸੂਬੇ ਦੀ ਰਾਖੀ ਕਰਦੇ ਹਾਂ, ਸਾਡੇ ਜਵਾਨ ਰੋਜ਼ ਸ਼ਹੀਦੀਆਂ ਦੇ ਜਾਂਦੇ ਆ, ਫਿਰ ਵੀ ਸਾਡੇ ਨਾਲ ਵਿਤਕਰਾ। ਹਾਲਾਂਕਿ ਸਾਨੂੰ ਵੱਧ ਛੋਟਾਂ ਦੇ, ਸਾਡੇ ਕੋਲ ਤਾਂ ਅਜੇ ਪੰਜਾਬ ਕੋਲੇ ਰਾਜਧਾਨੀ ਨਹੀਂ ਹੈ। ਸਾਨੂੰ 58 ਸਾਲ ਹੋ ਗਏ ਅੱਡੋ ਅੱਡ ਹੋਇਆਂ ਨੂੰ। ਸਾਡੇ ਕੋਲੇ ਹਾਈ ਕੋਰਟ ਨਹੀਂ, ਸਾਡੇ ਪਾਣੀਆਂ ਦਾ ਕਲੇਸ਼ ਹੀ ਚੱਲੀ ਜਾਂਦਾ ਰਹਿੰਦਾ। ਹਾਲਾਂਕਿ ਹੱਕ ਸਾਡਾ, ਉਹਨਾਂ ਦਾ ਕਿਸੇ ਦਾ ਕੋਈ ਹੈ ਹੀ ਨਹੀਂ। ਪਰ ਜਦੋਂ ਪਾਣੀ ਦੀ ਪਹਿਲੇ ਦਿਨ ਜਦੋਂ ਵੰਡ ਹੁੰਦੀ ਹੈ, ਉਸ ਮੁਤਾਬਕ ਸਾਡੇ ਕੋਲ ਇੱਕ ਤੁਪਕਾ ਵੀ ਪਾਣੀ ਵੱਧ ਨਹੀਂ, ਸਾਡਾ ਹਿੱਸਾ ਸਾਨੂੰ ਹੀ ਬਣਦਾ। ਪਰ ਵਿੱਚ ਸੈਂਟਰ ਗੌਰਮੈਂਟ ਜਦੋਂ ਬੇਈਮਾਨ ਹੋ ਜਾਂਦੀ ਹੈ, ਉਹ ਕੋਈ ਨਾ ਕੋਈ ਇਹੋ ਜਿਹਾ ਵਿੱਚ ਆਪਦੇ ਵੱਲੋਂ ਕੋਈ ਤਵੀਤ ਪਾ ਦਿੰਦੇ ਆ, ਮੈਂ ਕਹਿੰਦਾ ਫੇਰ ਰੌਲਾ ਪੈਂਦਾ ਰਹਿੰਦਾ। ਅਤੇ ਸਾਡੇ ਪਾਰਲੀਮੈਂਟ ਦੇ ਮੈਂਬਰਾਂ ਨੂੰ ਕਰੜੇ ਹੋ ਕੇ ਲੜਨਾ ਚਾਹੀਦਾ।
ਹਮੇਸ਼ਾ ਹਰਸਿਮਰਤ ਕੌਰ ਬੀਬੀ ਇਹ ਕਹਿੰਦੀ ਆ ਵੀ ਮੈਂ ਪੰਜਾਬ ਦੇ ਮੁੱਦੇ ਚੁੱਕੇ ਲਾਗਾ। ਮੈਂ ਪੰਥ ਦੀ ਗੱਲ ਕਰਾਂ ਤਾਂ ਬੰਦੀ ਸਿੰਘਾਂ ਦਾ ਮੁੱਦਾ ਸੀ ਪੰਜਾਬ ਦਾ, ਇਹ ਲਾਸਟ ਤੇ ਆ ਕੇ ਕਿਉਂ ਚੁੱਕਦੇ ਆ? ਪਹਿਲਾਂ ਕਿਉਂ ਨਹੀਂ ਯਾਦ ਆਉਂਦੇ ਜੀ ਇਹਨਾਂ ਨੂੰ?
ਨਹੀਂ, ਬੀਬੀ ਨੂੰ ਪੁੱਛੋ, ਸਹੁਰਾ ਸਾਹਿਬ ਤੇਰੇ ਬਾਪੂ ਜੀ ਮੁੱਖ ਮੰਤਰੀ ਰਹੇ ਇੰਨੇ ਸਾਲ, ਜਿੰਨੇ ਸਾਲ ਉਹ ਮੁੱਖ ਮੰਤਰੀ ਬਣੇ ਰਹੇ, ਉਨੇ ਸਾਲ ਹੀ ਵਿਚਾਰੇ ਬੰਦੀ ਸਿੰਘ ਕੈਦੀ ਹੋਏ ਪਏ ਆ। ਪਹਿਲਾਂ ਕਿਸੇ ਦੀ ਗੱਲ ਨਹੀਂ ਕੀਤੀ। ਆਪ ਇਹਨਾਂ ਦੇ ਬਿਆਨ ਸੁਖਬੀਰ ਹੋਣਾਂ ਦੇ ਸੁਣ ਲਓ, ਕਹਿੰਦਾ ਨਹੀਂ ਛੱਡ ਸਕਦੇ, ਜੇ ਛੱਡਤੇ ਤਾਂ ਹਾਲਾਤ ਖਰਾਬ ਹੋ ਜਾਣਗੇ। ਬਹੁਤ ਕੁਛ ਕਿਹਾ ਹੈ ਇਹਨਾਂ ਨੇ, ਅੱਜ ਹੋਰ ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਇਹ ਲੋਕ ਪੰਥਕ ਸੋਚ ਦੇ ਹੈ ਨਹੀਂ, ਇਹ ਪੰਜਾਬ ਹਿਤੈਸ਼ੀ ਹੈ ਨਹੀਂ ਗੇ, ਇਹ ਬਿਜ਼ਨਸਮੈਨ ਨੇ। ਇਹਨਾਂ ਦੇ ਕਾਰੋਬਾਰ ਕਿੰਨੇ ਕਿੰਨੇ ਵੱਧ ਗਏ, ਤੁਸੀਂ ਪੱਤਰਕਾਰ ਵੀਰ ਵੱਧ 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 ਕੱਢ ਸਕਦੇ ਆ, ਸਾਨੂੰ ਵੀ ਪਤਾ। ਜਿਨ੍ਹਾਂ ਦੀਆਂ ਪ੍ਰਾਪਰਟੀਆਂ 15-1500 ਗੁਣਾ ਵੱਧ ਗਈਆਂ, ਉਹ ਲੋਕਾਂ ਨੂੰ ਪੰਜਾਬ ਦੇ ਲੋਕਾਂ ਨਾਲ ਕੋਈ ਦਰਦ ਨਹੀਂ।
ਖੁੱਡੀਆਂ ਸਾਹਿਬ, ਤੁਸੀਂ ਕਿਹੜੇ ਮੁੱਦੇ ਹੋਣਗੇ ਜਿਹੜੇ ਪੰਜਾਬ ਦੇ ਲੋਕ ਸਭਾ 'ਚ ਰੱਖੋਗੇ ਜਦੋਂ ਤੁਸੀਂ ਐਮਪੀ ਬਣ?
ਜਿਹੜੀ ਪੰਜਾਬ ਦੇ ਨਾਲ ਪੰਜਾਬ ਦੇ, ਮੈਂ ਤਾਂ ਹੁਣ ਜਦੋਂ ਕਰੰਟਲੀ ਸਾਡਾ 8000 ਕਰੋੜ ਰੁਪਈਆ ਨੱਪੀ ਬੈਠੇ, ਇਹਦਾ ਹੀ ਰੌਲਾ ਰੱਪਾ ਸਾਨੂੰ ਤਕੜੇ ਹੋ ਕੇ ਪਾਉਣਾ ਚਾਹੀਦਾ। ਇਸ ਤੋਂ ਇਲਾਵਾ ਜਿਹੜੀ ਪੰਜਾਬ ਦੀਆਂ ਜਿਵੇਂ ਪਾਣੀ ਦੀ ਗੱਲ ਹੈ, ਪੰਜਾਬ ਦੀ ਰਾਜਧਾਨੀ ਦੀ ਗੱਲ ਹੈ, ਉਹਨਾਂ ਗੱਲਾਂ ਨੂੰ ਜ਼ੋਰ ਸ਼ੋਰ ਨਾਲ ਉਠਾਉਣਾ ਸਾਡਾ ਫਰਜ਼ ਹੈ ਅਤੇ ਉਠਾਵਾਂਗੇ ਅਤੇ ਮੰਗ ਕੇ ਛੱਡਾਂਗੇ।
ਇਹ ਸਨ ਲੋਕ ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਬਠਿੰਡਾ ਤੋਂ ਉਮੀਦਵਾਰ gurmeet singh khudian, ਜਿਨ੍ਹਾਂ ਨੇ ਦੱਸਿਆ ਮੈਂ ਲੋਕਾਂ ਦੀ ਆਵਾਜ਼ ਬਣ ਕੇ ਲੋਕ ਸਭਾ 'ਚ ਜਾਵਾਂਗਾ। ਬਠਿੰਡਾ ਤੋਂ ਜਗਸੀਰ ਭੁੱਲਰ, Chardikla Time TV.